ਜਿਵੇਂ ਕਿ ਤੁਹਾਨੂੰ ਪਤਾ 1 ਦਸੰਬਰ 2024 ਨੂੰ ਜਿਹੜਾ ਪੇਪਰ ਹੋਇਆ ਸੀ ਪੀਸਟਟ ਦਾ ਉਸ ਦੇ ਜਿਹੜੇ ਸਰਟੀਫਿਕੇਟ ਹੈਗੇ ਆ オリジナル ਪ੍ਰਮਾਣ ਪੱਤਰ ਜਿਹੜੇ ਹਰ ਇੱਕ ਜ਼ਿਲ੍ਹਾ ਡਾਇਟ ਵਿੱਚ ਆ ਚੁੱਕੇ ਆ ਤੁਸੀਂ ਇਹ ਜਿਹੜੇ ਸਰਟੀਫਿਕੇਟ ਲਿਆਉਣ ਵਾਸਤੇ ਕੀ ਕੀ ਡਾਕੂਮੈਂਟ ਸਬਮਿਟ ਕਰਾਉਣੇ ਹੋਣਗੇ ਜੇ ਤੁਸੀਂ ਪੀਐਸਟ ਬੰਨ ਦੇ ਡਾਕੂਮੈਂਟ ਲੈਣ ਜਾ ਰਹੇ ਹੋ ਈਟੀਟੀ ਕੀਤੀ ਹੈ ਤਾਂ ਤੁਹਾਡੇ ਕੋਲੇ ਆਧਾਰ ਕਾਰਡ 10ਵੀਂ ਕਲਾਸ ਦਾ ਡੀਐਮਸੀ ਡੀਐਮਸੀ ਦਾ ਮਤਲਬ ਹੁੰਦਾ ਤੁਹਾਡਾ ਡਿਟੇਲਡ ਮਾਰਕਸ ਸਕੋਰਡ ਜਿਹੜਾ ਹੁੰਦਾ ਨਾ 10ਵੀਂ ਦਾ ਡੀਐਮਸੀ 12ਵੀਂ ਦਾ ਡੀਐਮਸੀ ਤੁਹਾਡਾ ਜਿਹੜਾ ਈਟੀਟੀ ਜਾਂ ਡੀਐਲਡੀ ਬੋਲਦੇ ਆ ਉਹਦਾ ਡੀਐਮਸੀ ਤੇ ਦੋ ਪਾਸਪੋਰਟ ਸਾਈਜ਼ ਫੋਟੋ ਆ ਤਾਂ ਪੀਐਸਟ ਦੀ ਜਿਹੜੀ ਰਿਜ਼ਲਟ ਕਾਪੀ ਤਾਂ ਪੀਐਸਟ ਬੰਨ ਵਾਲੇ ਨੂੰ ਇਦਾਂ ਜਿਹੜਾ ਤੁਹਾਡਾ ਪ੍ਰਮਾਣ ਪੱਤਰ ਜਿਹੜਾ ਸਰਟੀਫਿਕੇਟ ਮਿਲ ਜੂਗਾ ਇਸ ਲਈ ਪੇਪਰ 2 ਵਾਲਿਆਂ ਵਾਸਤੇ ਜਿਹੜੇ ਬੀਐਡ ਕੀਤੀ ਹੋਈ ਹੈ ਉਹ ਆਪਣਾ ਪੀਐਸਟ ਦਾ ਸਰਟੀਫਿਕੇਟ ਲੈਣ ਜਾ ਰਹੇ ਨੇ ਕਿਸੇ ਵੀ ਡਾਈਟ ਦੇ ਵਿੱਚ ਤਾਂ ਉਹ ਆਧਾਰ ਕਾਰਡ 10ਵੀਂ ਦਾ ਡੀਐਮਸੀ 12ਵੀਂ ਦਾ ਡੀਐਮਸੀ ਗ੍ਰੈਜੂਏਸ਼ਨ ਦਾ ਡੀਐਮਸੀ ਤੇ ਬੀਐਡ DMCU ਨਾਲ ਕੋਲ ਹੋਣਾ ਚਾਹੀਦਾ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ ਤੇ 2 ਪਾਸਪੋਰਟ ਸਾਈਜ਼ ਫੋਟੋ ਆ ਤੇ ਰਿਜ਼ਲਟ ਦੀ ਜਿਹੜੀ ਪੀਐਸਟ ਦੀ ਕਾਪੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੁਹਾਨੂੰ ਜਿਹੜਾ ਸਰਟੀਫਿਕੇਟ ਮਿਲ ਜਾਏਗਾ ਠੀਕ ਹੈ ਇਹ ਸਰਟੀਫਿਕੇਟ ਤੁਹਾਨੂੰ ਵੈਸੇ ਹੁਣ ਲਗਭਗ ਸ਼ਾਇਦ ਛੁੱਟੀਆਂ ਚੱਲ ਰਹੀਆਂ ਤੁਹਾਨੂੰ 1 ਜਨਵਰੀ ਤੋਂ ਬਾਅਦ ਜਾਂ ਤੁਸੀਂ ਆਪਣੀ ਡਾਈਟ 'ਚ ਪਤਾ ਕਰ ਸਕਦੇ ਹੋ ਤੁਹਾਨੂੰ ਕਦੋਂ ਪਰੋਵਾਈਡ ਕਰਾਉਣਗੇ ਬਿਲਕੁਲ ਬੇਸੇ ਸਰਕਾਰ ਵੱਲੋਂ ਜਿਹੜਾ ਰੀਲੀਜ਼ ਕਰ ਦਿੱਤੀ ਹੈ ਡਾਈਟਸ ਦੇ ਵਿੱਚ ਜਿਹੜੇ 1 ਦਸੰਬਰ 2024 ਜਿਹੜਾ ਪੇਪਰ ਹੋਇਆ ਸੀ ਪੀਸਟ ਦਾ ਚਾਹੇ ਪੇਪਰ 1 ਆ ਪੇਪਰ 2 ਆ ਉਹਨਾਂ ਦੇ ਜਿਹੜੇ origignal ਸਰਟੀਫਿਕੇਟ ਹੈਗੇ ਆ ਉਹ ਭੇਜ ਦਿੱਤੇ ਗਏ ਨੇ ਸੋ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਆਪਣੇ ਚੈਨਲ ਨਾਲ ਜੁੜੇ ਰਹੋ ਨਵੇਂ ਪੀਸਟ ਦੀ ਅਡਿੱਕ ਕਰਿਓ ਤਾਂ ਚੈਨਲ ਨੂੰ ਫੋਲੋ ਕਰੋ ਫ੍ਰੀ ਕਲਾਸਾਂ ਦੇਖ ਸਕਦੇ ਹੋ ਧੰਨਵਾਦ